ਵੀਡੀਓ ਲਾਤੀ।
ਲੱਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪੇਦਣ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਾਈ ਪੰਦਰਾਂ ਸਾਲਾਂ ਤੋਂ ਲਗਾਤਾਰ ਬਾਈ ਜੀ ਜਿਹੜੇ ਕਿ ਆਪਾਂ ਰੀੜ੍ਹ ਦੀ ਹੱਡੀ ਦਬੀ ਹੋਈ ਆ ਕਹਿ ਸਕਦੇ ਹਾਂ, ਮਣਕੇ ਦਬੇ ਹੋਏ ਨੇ। ਸੋ ਅੱਜ ਜਸਵਿੰਦਰ ਕੌਰ ਭੁੱਲਰ ਸਮਾਜ ਸੇਵਿਕਾ ਜੀ ਸਾਡੇ ਦਰਮਿਆਨ ਪਹੁੰਚੇ ਨੇ। ਸੋ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਅਸੀਂ ਵੀਹ ਪੱਚੀ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਨਾਭਾ ਹਲਕਾ ਅਤੇ ਭਾਦਸੋਂ ਹਲਕੇ ਦੇ ਵਿੱਚ ਜਿੱਥੇ ਵੀ ਗਰੀਬ ਪਰਿਵਾਰ ਸਾਨੂੰ ਕੋਈ ਵੀ ਦਿਖਦਾ, ਕਿਸੇ ਨੂੰ ਅਧਰੰਗ ਹੋਇਆ ਪਿਆ, ਕਿਸੇ ਦੀ ਲੱਤ ਟੁੱਟੀ ਹੋਈ ਆ, ਕਿਸੇ ਦੀ ਬਾਂਹ ਟੁੱਟੀ ਹੋਈ ਆ ਜਾਂ ਕੋਈ ਪੀੜਤ ਆ, ਉਸ ਤਰ੍ਹਾਂ ਦੀ ਅਸੀਂ ਸੇਵਾ ਨਿਭਾਉਂਦੇ ਰਹਿੰਦੇ ਹਾਂ। ਸੋ ਅੱਜ ਅਸੀਂ ਪਿੰਡ ਪੇਦਣ ਦੇ ਵਿੱਚ ਪਹੁੰਚੇ ਹਾਂ। ਸੋ ਅ, ਜਿਨ੍ਹਾਂ ਦੇ ਪਰਿਵਾਰ ਵਿੱਚ ਇਸ ਦੇ ਘਰ ਵਾਲੀ ਆ, ਸੋ ਮਸ਼ੀਨ ਸਿਲਾਈ ਰਾਹੀਂ ਆਪਣਾ ਗੁਜ਼ਾਰਾ ਕਰਦੀ ਆ। ਸੋ ਇਹਦੇ ਨਾਲ ਹੀ ਇਸ ਦਾ ਲੜਕਾ, ਉਹ ਵੀ ਥੋੜ੍ਹੀ ਬਹੁਤੀ ਮਿਹਨਤ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਘਰ ਦਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ। ਸੋ ਅਸੀਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਪਾਂ ਗਰੀਬ ਪਰਿਵਾਰਾਂ ਲਈ ਆਪਣਾ ਦਸ ਮਿੰਟ ਸੌਣ ਕੱਢੀਏ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਗੱਲ ਆਖੀ ਆ ਕਿ ਆਪਣੀ ਨਿੱਤ ਕਮਾਈ ਵਿੱਚੋਂ ਦਸ ਮਿੰਟ ਕੱਢ ਕੇ ਗਰੀਬ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਆ ਕਰੋ, ਤਾਂ ਕਿ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਚੁੱਲ੍ਹਾ ਜਲ ਸਕੇ। ਸੋ ਅੱਜ ਪਿੰਡ ਪੇਦਣ ਦੇ ਵਿੱਚ ਪਹੁੰਚੇ ਹਾਂ। ਆ ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਗੁਰਮੁਖ ਸਿੰਘ ਬਾਈ ਜੀ, ਜਿਹੜੇ ਪਿੰਡ ਮਟੋਰੜੇ ਤੋਂ, ਜਿਨ੍ਹਾਂ ਨੇ ਸਾਨੂੰ ਚਾਨਣਾ ਪਾਇਆ। ਇਸ ਦੇ ਨਾਲ ਹੀ ਸਾਡੀ ਮਨਜਿੰਦਰ ਕੌਰ ਸਿਸਟਰ ਜੀ, ਸਾਡੀ ਆਪਾਂ ਕਹਿ ਸਕਦੇ ਹਾਂ ਭੈਣ ਆ ਸਾਡੀ, ਉਹਦੇ ਨਾਲ ਉਹਦੀ ਘਰ ਵਾਲੀ ਵੀ ਆਈ ਆ ਤੇ ਸਾਡੇ ਪਾਲ ਸਿੰਘ ਚੌਧਰੀ, ਜਿਹੜੇ ਕਿ ਹਰ ਵਕਤ ਹਰ ਮੋੜ ਤੇ ਅਸੀਂ ਗਰੀਬ ਪਰਿਵਾਰਾਂ ਲਈ ਹਮੇਸ਼ਾ ਹਰ ਮੋੜ ਤੇ ਇਹ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ। ਸੋ ਸਾਡੀਆਂ ਸੰਸਥਾ ਜਿਵੇਂ ਕਿ ਅਸੀਂ ਨਹਿਰੂ ਯੁਵਾ ਕੇਂਦਰ ਪਟਿਆਲਾ ਨਾਲ ਕੰਮ ਕਰਦੇ ਹਾਂ ਤੇ ਸਾਡੇ All India Public Welfare Party ਤੇ ਸਾਡੇ ਮੇਨ ਜਿਹੜੇ ਹੈੱਡ ਨੇ ਗਿਫਟੀ ਵਰਮਾ ਜੀ, ਜਿਨ੍ਹਾਂ ਦੀ ਬਦੌਲਤ ਪਿੰਡਾਂ ਦੇ ਵਿੱਚ ਜਿਹੜਾ ਕਿ ਗਰੀਬ ਪਰਿਵਾਰ ਜਿੱਥੇ ਵੀ ਸਾਨੂੰ ਦਿਖਦਾ ਸੀ, ਉੱਥੇ ਕੋਸ਼ਿਸ਼ ਕਰਦੇ ਹਾਂ ਕਿ ਉੱਥੇ ਭਲਾ ਕਰ ਸਕੀਏ। ਸੋ ਗਿਫਟੀ ਫਾਰਮ ਵਰਮਾ ਜੀ ਅਮਰਗੜ੍ਹ ਢਢੋਗਲ ਦੇ ਮੇਨ ਅਹੁਦੇਦਾਰ ਨੇ, ਜਿਹੜੇ ਕਿ ਹਰ ਵਕਤ ਕਿਤੇ ਨਾ ਕਿਤੇ ਜਦੋਂ ਵੀ ਕਿਤੇ ਉਹਨਾਂ ਨੂੰ ਪਤਾ ਲੱਗਦਾ ਅ, ਤੁਰੰਤ ਪਹੁੰਚਦੇ ਨੇ ਤੇ ਗਰੀਬ ਪਰਿਵਾਰਾਂ ਦਾ ਜਿਹੜਾ ਮਹੀਨੇ ਦਾ ਪੱਕਾ ਜਿਹੜਾ ਉਹ ਰਾਸ਼ਨ ਆ ਉਹ ਮੁਹੱਈਆ ਕਰਵਾਇਆ ਜਾਂਦਾ। ਸੋ ਅਸੀਂ ਇਸ ਵੀਰ ਲਈ ਵੀ ਦੁਆ ਕਰਦੇ ਹਾਂ ਉਸ ਪ੍ਰਮਾਤਮਾ ਅੱਗੇ ਕਿ ਇਹਨਾਂ ਵੀਰ ਦਾ ਜਿਹੜਾ ਇੱਕ ਰਾਸ਼ਨ ਆ ਉਹ ਮਹੀਨੇ ਦੇ ਬਾਅਦ ਅਸੀਂ ਹਰ ਮਹੀਨੇ ਅ, ਪੇਦਣ ਪਿੰਡ ਦੇ ਵਿੱਚ ਪੂਰੇ ਨਗਰ ਦੇ ਸਹਿਯੋਗ ਨਾਲ ਪਹੁੰਚਾ ਸਕੀਏ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀਓ ਜਾਣਦਾ। ਸੋ ਇਸ ਲਈ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਪਿੰਡ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਸ ਵੀਰ ਦਾ ਵੱਧ ਚੜ੍ਹ ਕੇ ਜ਼ਰੂਰ ਸਾਥ ਦਿਓ। ਪੰਦਰਾਂ ਸਾਲਾਂ ਤੋਂ ਜਿਹੜਾ ਵੀਰ ਆ ਲਗਾਤਾਰ ਬੈੱਡਾਂ ਤੇ ਬੈਠਾ ਤੇ ਇਸ ਵੀਰ ਨੂੰ ਬਹੁਤ ਜਣੀ ਆਪਾਂ ਕਹਿ ਸਕਦੇ ਹਾਂ ਕਿ ਪਰੇਸ਼ਾਨੀ ਆ ਤੇ ਤੁਰਨ ਫਿਰਨ 'ਚ ਬਹੁਤ ਪਰੇਸ਼ਾਨੀ ਆ, ਤੇ ਵੱਧ ਚੜ੍ਹ ਕੇ ਇਸ ਗਰੀਬ ਦਾ ਜਿਹੜਾ ਸਾਥ ਆ ਉਹ ਦਿੱਤਾ ਜਾਵੇ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਜ਼ਰੂਰ ਆ। ਅਸੀਂ ਇੱਕ ਵਾਰੀ ਫੇਰ ਜਸਵਿੰਦਰ ਕੌਰ ਭੁੱਲਰ ਆ, ਭਾਦਸੋਂ ਦੇ ਰਹਿਣ ਵਾਲੇ ਨੇ, ਜਿਹੜੇ ਕਿ ਗਰੀਬ ਪਰਿਵਾਰਾਂ ਦੀ ਸਮੱਸਿਆ ਦਾ ਹੱਲ ਕਰਦੇ ਨੇ ਤੇ ਉਹਨਾਂ ਦਾ ਮਹੀਨੇਵਾਰ ਦਾ ਜਿਹੜਾ ਰਾਸ਼ਨ ਆ ਉਹ ਮੁਹੱਈਆ ਕਰਵਾਇਆ ਜਾਂਦਾ। ਸੋ thank you, ਸ਼ੁਕਰੀਆ, ਮਿਹਰਬਾਨੀ। ਇਹਦੇ ਨਾਲ ਹੀ ਸਾਡੇ ਬਿੰਦੂ ਬਾਈ ਜੀ, ਜਿਹੜੇ ਕਿ ਵਪਾਰ ਦਾ ਕੰਮ ਕਰਦੇ ਨੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਉਹ ਵੀ ਪਿੰਡ ਪੇਦਣ ਦੇ ਰਹਿਣ ਵਾਲੇ ਨੇ। ਮਾਲਕ ਉਹਨਾਂ ਦੀ ਕਮਾਈ ਵਿੱਚ ਵੀ ਤੰਦਰੁਸਤੀ ਬਖਸ਼ੇ। ਤੇ ਨਿਰਭੈ ਸਿੰਘ ਵੱਲੋਂ ਬਹੁਤ ਸਾਰਾ ਮਾਣ ਤਾਣ ਬਿੰਦੂ ਸਿੰਘ ਵੱਲੋਂ ਪਹੁੰਚਿਆ, ਜਿਹੜਾ ਕਿ ਰਾਸ਼ਨ ਮੁਹੱਈਆ ਕਰਵਾਉਣ ਤੱਕ। ਸੋ thank you, ਸ਼ੁਕਰੀਆ, ਮਿਹਰਬਾਨੀ।